ਮੈਂ ਤੁਹਾਡਾ ਕਮੈਂਟ ਪੜ੍ਹ ਰਿਹਾ ਸੀ ਕਿ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੁੰਦੀ ਆ ਤੇ ਲੋਕਾਂ ਤੋਂ ਇੱਕ ਐਫੀਡੇਵਿਟ ਲੈ ਲਓ ਕਿ ਅਸੀਂ ਆਪਣੇ ਰਿਸਕ ਦੇ ਉੱਤੇ ਜਾਣਾ ਚਾਹੁੰਦੇ ਆ ਤੇ ਫਿਰ ਜਾਣ ਦੇਣਾ ਚਾਹੀਦਾ ਵਾ। ਇਹਨੂੰ ਥੋੜਾ ਜਿਹਾ ਐਕਸਪਲੇਨ ਕਰਿਓ ਰਾਜਨ ਸੈਣੀ ਜੀ।
ਸਰ, ਮੇਰੀ ਬੇਨਤੀ ਇਹ ਹੈਗੀ ਹੈ ਜੀ, ਸਰਕਾਰਾਂ ਜੀ ਜਿਹੜਾ ਹੈਗਾ ਆ ਇਸ ਚੀਜ਼ ਦੇ ਨਾਂ ਤੇ ਕਿ ਸਿਕਿਉਰਿਟੀ ਰੀਜ਼ਨ ਕਰਕੇ ਕਹਿ ਰਹੇ ਹੈਗੇ ਆ ਜੀ।
ਜੀ। ਜੀ।
ਤੇ ਫਿਰ ਜਿਹੜਾ ਹੈਗਾ ਆ, ਜੇ ਇੱਕ ਐਫੀਡੇਵਿਟ ਜਿਹੜਾ ਹੈਗਾ ਆ, ਜੇ ਅਗਲਾ ਬੰਦਾ ਦੇ ਦਿੰਦਾ ਆ ਤੇ that is sufficient ਜੀ। ਤੁਸੀਂ ਜਿਹੜਾ ਆ ਜੇ ਅਸੀਂ ਜੇ ਕਾਨੂੰਨ ਦਾ ਪਾਲਣ ਕਰਨ ਦੇ ਪਾਬੰਦ ਆ ਨਾ ਜੀ, ਤੇ ਸਰਕਾਰਾਂ ਨੂੰ ਵੀ ਚਾਹੀਦਾ ਹੈਗਾ ਆ, ਜੇ ਹੁਣ ਕੋਈ ਏਦਾਂ ਦੇ ਆਰਡਰ ਕੀਤੇ ਹੈਗੇ ਆ ਜੀ ਤੇ ਅਸੀਂ ਉਹਨੂੰ ਆਨਰ ਕਰ ਰਹੇ ਹੈਗੇ ਆ ਜੀ, ਤੇ ਸਰਕਾਰਾਂ ਨੂੰ ਵੀ ਚਾਹੀਦਾ ਆ ਕਿ ਸੈਂਟੀਮੈਂਟਸ ਪਬਲਿਕ ਦਾ ਸਮਝਣ। ਸਰ ਕਦੋਂ ਤੱਕ? ਗੱਲ ਤਾਂ ਇਹ ਹੈ ਨਾ ਜੀ, ਅੱਜ, ਅਗਲੇ ਸਾਲ ਤੱਕ, ਅਗਲੇ 10 ਸਾਲ ਤੱਕ, ਕਦੋਂ ਤੱਕ? ਆਖਰ ਤਾਂ ਜਿਹੜਾ ਹੈਗਾ ਆ ਸਰ ਹਿਊਮੈਨਿਟੀ ਆ, ਸਾਡਾ ਨੇਬਰ ਆ, ਸਾਡੇ ਸੈਂਟੀਮੈਂਟਸ ਜੁੜੇ ਆ ਜੀ। ਜਿਹੜੀ ਜਿਹੜੀ ਕੜੀ ਹੈਗੀ ਆ ਨਾ ਜੀ ਖੋਲਣੀ ਚਾਹੀਦੀ ਆ, ਇਹ ਤਾਂ ਇੱਕ ਏਦਾਂ ਦੀਆਂ ਕੜੀਆਂ ਹੈਗੀਆਂ, ਇਹਨਾਂ ਨੂੰ ਸਗੋਂ ਯੂਜ਼ ਕਰਨਾ ਚਾਹੀਦਾ ਜੀ। ਕਿਤੇ ਨਾ ਕਿਤੇ ਸਾਡੀ ਨੇੜਤਾ ਹੋਊਗੀ, ਸਾਡਾ ਵਪਾਰ ਖੁੱਲਣਾ ਚਾਹੀਦਾ ਹੈਗਾ ਜੀ, ਸਾਡੀ ਡਿਪੈਂਡੈਂਸੀ ਉਹਨਾਂ ਨੂੰ ਸਾਡਾ ਪਤਾ ਲੱਗੇ। ਜਦੋਂ ਉਹਨਾਂ ਦੀ ਆਰਥਿਕਤਾ ਸਾਡੇ ਨਾਲ ਜੁੜ ਜਾਊਗੀ, ਇੰਪਰੂਵ ਹੋਊਗੀ, ਉਹ ਵੀ ਸਾਨੂੰ ਮਹਿਸੂਸ ਕਰਨਗੇ ਕਿ ਹਾਂ ਠੀਕ ਹੈ ਜੀ, ਕਿ ਇਹਦਾ ਸਾਨੂੰ ਲਾਭ ਆ। ਤੇ ਉਹ ਜਿਹੜਾ ਹੈਗਾ ਇਹ ਅੱਗੇ ਦੀ ਅੱਗੇ ਦੇਖੋ, ਉਹ ਤਾਂ ਨਿਜ਼ਾਮ ਸਿਆਸਤ ਉਹ ਅਲੱਗ ਚੀਜ਼ ਹੈ, ਜਿਹੜਾ ਹਰ ਦੇਸ਼ ਦੇ ਵਿੱਚ ਨਫ਼ਰਤ ਜਿਹੜਾ ਫੈਲਾਉਣ ਵਾਲਾ ਜਿਹੜਾ ਹੈਗਾ ਨਾ ਜੀ, ਉਹ ਲਾਣਾ ਅਲੱਗ ਹੀ ਹੁੰਦਾ ਆ। ਔਰ ਸਾਡੇ ਦੇਸ਼ 'ਚ ਕਿਹੜਾ ਹੈ ਨਹੀਂਗਾ ਜੀ, ਸਾਡੇ ਕੱਟੜ ਤਾਂ ਹੈ ਨਹੀਂ ਜੀ।